ਪ੍ਰਵਾਨੇ ਤੇਰੇ ਪੁੱਠੇ ਕਾਰੇ ਮੈਂ ਬਿਲਕੁਲ ਨਾ ਸਹਿੰਦੀ, ਮੈਨੂੰ ਪਊਗਾ ਮਹਿੰਗਾ, ਮੈਂ ਡਰਦੀ ਨਾ ਬਹਿੰਦੀ, ਮੈਨੂੰ ਪਊਗਾ ਮਹਿੰਗਾ।
ਉਹ ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ ਜਾ।
ਕਰ ਪਰਵਾਨੇ ਨਾਲ ਜਾਣ ਦੀ ਤਿਆਰੀ, ਨਾ ਤੂੰ ਮਿਰਚਾਂ ਅੱਖਾਂ ਦੇ ਨਾਲ ਭੋਰ ਬੱਲੀਏ ਨੀ, ਹੁਣ ਸਹੁਰਿਆਂ ਦੇ ਘਰ ਤੇਰੀ ਲੋੜ ਬੱਲੀਏ ਨੀ, ਹੁਣ ਸਹੁਰਿਆਂ ਦੇ ਘਰ ਤੇਰੀ ਲੋੜ ਬੱਲੀਏ।
ਚੱਕ ਰੁਪਈਏ ਨਰਮੇ ਵਾਲੇ ਕਾਤੋਂ ਰੁੱਸ ਕੇ ਬਹਿੰਦੀ, ਇਹ ਉਖੜੀ ਕੁਹਾੜੀ ਵਾਂਗੂ ਪਰਵਾਨੇ ਨੂੰ ਪੈਂਦੀ। ਰੰਨਾਂ ਕੋਲੋਂ ਰੱਬ ਡਰੇ ਵਈ ਕਹਿੰਦੇ ਨੇ ਸਿਆਣੇ, ਚੜਾ ਲੈ ਬਿੱਲੋ ਚੂੜੀਆਂ, ਚੜਾ ਲੈ ਨੀ ਉਹ ਜਾਣੇ।
ਲੋ ਕੱਚ ਦੀਆਂ ਚੂੜੀਆਂ ਵਣਜਾਰਾ ਦੇਵੇ ਹੋਕਾ।
ਰਾਂਝਣ ਵਾਲਾ ਮੈਨੂੰ ਵੀ ਹੁਣ ਫੜ ਕੇ ਕਾਸਾ ਵੇਖਣ ਦੇ, ਕਹੇ ਪਰਵਾਨਾ ਮੈਨੂੰ ਵੀ ਕਰ ਫੂਕ ਤਮਾਸ਼ਾ ਵੇਖਣ ਦੇ। ਮਹੀਵਾਲ ਨੇ ਚੀਰਿਆ ਪੱਟ ਕੁੜੇ, ਤੈਨੂੰ ਸੀਨਾ ਚੀਰ ਖਵਾਵਾਂ ਨੀ, ਕਿਹੜਾ ਮੇਰੀ ਪੈੜ ਕੱਢ ਲੋ, ਤੈਨੂੰ ਲੈ ਕੇ ਬਾਜ ਬਣ ਜਾਵਾਂ ਨੀ, ਕਿਹੜਾ ਮੇਰੀ ਪੈੜ ਕੱਢ ਲੋ।
ਅੱਖਾਂ ਮੀਟੀ ਬੈਠੀ ਨੂੰ ਮੈਨੂੰ ਪੂਰਾ ਘੰਟਾ ਹੋਇਆ, ਦੋਹੀਂ ਹੱਥੀ ਕਰਾਂ ਸਿਆਪਾ ਸਾਧੂ ਕਿੱਥੇ ਮੋਇਆ। ਕਾਨਾ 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 ਵੇ ਗੋਡੇ ਤੋੜੂ ਪੁੱਤ ਬਗਾਨਾ ਵੇ, ਮੈਨੂੰ ਲੁੱਟ ਗਿਆ ਪਰਵਾਨਾ ਵੇ। ਮੈਂ ਹੁਣ ਨਹੀਂ ਕਹਿੰਦੀ ਤੋਬਾ, ਮੈਂ ਹੁਣ ਨਹੀਂ ਕਹਿੰਦੀ ਛੂ ਮੰਤਰ। ਪਰਵਾਨੇ ਵਾਂਗ ਰਾਤਾਂ ਕੱਟ ਲੈ ਸਿਆਲ ਦੀਆਂ, ਖੂਣੀ ਥੱਲੇ ਦੱਬ ਕੇ ਰਜਾਈ ਮੁੰਡਿਆ। ਹੁਣ ਦੱਸ ਕੀ ਦੱਸ ਕੀ ਕਰੇ ਭਰਜਾਈ ਮੁੰਡਿਆ।
ਮੈਂ ਆਸ਼ਕ ਹਾਂ ਕੋਈ ਊਂ ਨਹੀਂ,
ਤੇਰੇ ਕਰਮਾਂ ਤੇ ਭੈਣ ਨਹੀਂ,
ਉਹ ਤੇ ਹਨ ਪਰ ਤੂੰ ਨਹੀਂ।
ਹੁਣ ਮੈਂ ਤੇਰੇ ਕੋਲ ਆਉਣਾ ਨਹੀਂ। ਪਰਵਾਨੇ ਦੀ ਸੀਟ ਮੈਂ ਮਲ ਕੇ ਔਖੀ ਹੋਈ ਅਖੀਰ ਬੜੀ, ਲਾਰੀ ਦੇ ਅੰਦਰ ਅੰਦਰ ਪੀੜ ਬੜੀ, ਲਾਰੀ ਦੇ ਅੰਦਰ ਪੀੜ ਬੜੀ।
ਕਿਰਪਾ ਕਰਕੇ ਨਾਲ ਆਪਣੇ ਗਾਉਣ ਤੂੰ ਮੈਨੂੰ ਲਾ ਲੈ, ਤਵੇ ਭਰਾਈਏ ਖਾੜ ਹਿਲਾਈਏ ਪੱਕਾ ਸੈੱਟ ਬਣਾ ਲੈ। ਪਰਵਾਨੇ ਨੂੰ ਫਿਰ ਇਹ ਛਕੜਾ ਕਦੇ ਚਲਾਉਣਾ ਪੈਣਾ ਨਹੀਂ, ਦੋਨੋਂ ਚੱਲਾਂਗੇ ਲੁਧਿਆਣੇ ਹੁਣ ਦਿੱਲੀ ਵਿੱਚ ਰਹਿਣਾ ਨਹੀਂ।
ਮੈਂ ਕਿਹਾ ਕੁੱਤੇ ਵਾਲੀ ਕੰਪਨੀ ਵਿੱਚ ਤਵੇ ਭਰਾਵਣ ਚੱਲੀ ਆਂ ਹਾਂ।
ਦੋਸਤੋ, ਇਹ ਜਿਹੜੇ ਗੀਤਾਂ ਦੇ ਕੁਝ ਮੁਖੜੇ ਤੁਸੀਂ ਸੁਣੇ ਨੇ, ਇਹ ਤਕਰੀਬਨ ਪਿਛਲੇ ਪੰਜ ਸਾਢੇ ਕੁ ਪੰਜ ਦਹਾਕਿਆਂ ਤੋਂ ਸਾਡੇ ਸਾਰਿਆਂ ਦੇ ਮਨਾਂ ਅੰਦਰ ਘਰ ਕਰੀ ਬੈਠੇ ਨੇ। ਇਹਨਾਂ ਗੀਤਾਂ ਦਾ ਸੰਗੀਤ ਸ਼ੁਰੂ ਹੁੰਦਿਆਂ ਹੀ ਸਾਡੇ ਸਾਰਿਆਂ ਦੇ ਬੁੱਲ੍ਹਾਂ 'ਤੇ ਗੀਤਕਾਰ ਅਤੇ ਗਾਇਕ ਦਾ ਨਾਮ ਚੇਤੇ ਆ ਜਾਂਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਗੀਤਾਂ ਨੂੰ ਲਿਖਣ, ਗਾਉਣ ਅਤੇ ਆਪਣੀ ਦਮਦਾਰ ਪੇਸ਼ਕਾਰੀ ਸਦਕੇ ਸਰੋਤਿਆਂ ਨੂੰ ਕੀਲ ਕੇ ਬਿਠਾ ਲੈਣ ਵਾਲਾ ਹਰਮਨ ਪਿਆਰਾ ਕਲਾਕਾਰ ਅੱਜ ਦੁਨੀਆ ਨੂੰ ਅਲਵਿਦਾ ਕਹਿ ਗਿਆ।
ਉਸ ਕਲਾਕਾਰ ਦਾ ਨਾਮ ਸੀ Chatar Singh Parwana, ਜੋ ਹੈ ਤੋਂ ਸੀ ਬਣ ਗਿਆ। ਹੈਰਾਨਗੀ ਦੀ ਗੱਲ ਦੋਸਤੋ ਇਹ ਹੈ ਕਿ ਜਿਸ ਕਲਾਕਾਰ ਨੇ ਮਾੜੇ ਚੰਗੇ ਹਾਲਾਤਾਂ ਨਾਲ ਲੜਦਿਆਂ ਆਪਣੀ ਜ਼ਿੰਦਗੀ ਦੇ ਤਕਰੀਬਨ ਪੈਂਹਠ ਸਾਲ ਕਲਾ ਖੇਤਰ ਦੇ ਵਿੱਚ ਲਾ ਦਿੱਤੇ ਹੋਣ, ਉਸ ਦੀ ਅਰਥੀ ਦੇ ਪਿੱਛੇ ਉਸ ਦੇ ਖੇਤਰ 'ਚੋਂ ਕੇਵਲ ਦੋ ਤਿੰਨ ਜਾਣੇ ਆਉਣ ਤਾਂ ਬੜੀ ਸ਼ਰਮਨਾਕ ਗੱਲ ਹੈ। ਰਿਸ਼ਤੇਦਾਰ ਤੇ ਹੋਰ ਸੱਜਣ ਮਿੱਤਰ ਪਾ ਕੇ ਕੇਵਲ ਚਾਲੀ ਪੰਜਾਹ ਜਣਿਆਂ ਦਾ ਅਰਥੀ ਦੇ ਪਿੱਛੇ ਹੋਣਾ ਸੰਗੀਤਕ ਖੇਤਰ ਨਾਲ ਵਾਸਤਾ ਰੱਖਣ ਵਾਲੇ ਲੋਕਾਂ ਦੇ ਮੂੰਹ ਚੜਾਉਂਦਾ ਸੀ। ਇਹ ਵੀ ਗੱਲ ਨਾਲ ਹੈ ਕਿ ਸਾਰੇ ਨਹੀਂ ਪਹੁੰਚ ਸਕਦੇ ਹੁੰਦੇ, ਪਰ ਪਰਵਾਨਾ ਜੀ ਦੀ ਰਿਹਾਇਸ਼ ਦੇ ਨੇੜਲੇ ਸਾਥੀਆਂ ਨੇ ਵੀ ਪਹੁੰਚਣਾ ਮੁਮਕਿਨ ਨਹੀਂ ਸਮਝਿਆ। ਬਹੁਤਿਆਂ ਨੇ ਸੋਸ਼ਲ ਮੀਡੀਆ 'ਤੇ ਆਪਣੀ ਆਪਣੀ ਪੋਸਟ ਪਾ ਕੇ ਹੀ ਡੰਗ ਸਾਰਿਆ। ਜਿਹੜੇ ਸੱਜਣ ਪਹੁੰਚੇ, ਪਰਿਵਾਰ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ। ਪਰਵਾਨਾ ਜੀ ਸਰੀਰਕ ਤੌਰ 'ਤੇ ਤਾਂ ਭਾਵੇਂ ਸਾਡੇ ਚੋਂ ਚਲੇ ਗਏ, ਪਰ ਉਹਨਾਂ ਦੇ ਗੀਤ, ਆਵਾਜ਼ ਅਤੇ ਪੇਸ਼ਕਾਰੀ ਸਾਡੇ ਕੋਲ ਯਾਦਾਂ ਵਜੋਂ ਮੌਜੂਦ ਰਹਿਣਗੇ। ਅਸੀਂ ਪਰਿਵਾਰਕ ਮੈਂਬਰਾਂ ਅਤੇ ਕੁਝ ਨੇੜਲੇ ਸਾਥੀਆਂ ਨਾਲ ਪਰਵਾਨਾ ਜੀ ਵੱਲੋਂ ਬਿਤਾਏ ਪਲ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਆਓ ਵੇਖੀਏ ਇਸ ਰਿਪੋਰਟ ਦੇ ਵਿੱਚ। ਸਾਡੇ ਨਾਲ ਇਸ ਮੌਕੇ ਪਰਵਾਨਾ ਜੀ ਦੇ ਸ਼ਾਗਿਰਦ ਕੁਲਵਿੰਦਰ ਸਿੰਘ ਪਰਿੰਦਾ ਬਰਵਾਲਾ, ਜ਼ਿਲ੍ਹਾ ਤਰਨਤਾਰਨ ਤੋਂ ਉਹ ਮੌਕੇ 'ਤੇ ਉੱਥੇ ਪਹੁੰਚਿਆ ਆਪਦੇ ਉਸਤਾਦ ਜੀ ਦੇ ਚਰਨਾਂ ਦੇ ਨਤਮਸਤਕ ਹੋਣ ਵਾਸਤੇ ਆਖਰੀ ਸਮੇਂ। ਉਹਨਾਂ ਨਾਲ ਗੱਲ ਕਰਦੇ ਹਾਂ। ਪਰਿੰਦਾ ਜੀ, ਉਸਤਾਦ ਜੀ ਦੇ ਨਾਲ ਕਿੱਦਾਂ ਦਾ ਸਮਾਂ ਰਿਹਾ ਤੁਹਾਡਾ?
ਉਸਤਾਦ ਜੀ ਦੇ ਨਾਲ ਆਮ ਹੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ।
ਜੀ।
ਤੇ ਆਮ ਇਹੋ ਗੱਲਾਂ ਬਾਤਾਂ ਹੁੰਦੀਆਂ ਸੀ, ਹੁਣ ਕੀ ਕਰ ਰਹੇ ਹੋ, ਕਿੱਦਾਂ ਵਾ।
ਜੀ।
ਅਜੇ ਪਿਛਲੇ ਹਫ਼ਤੇ ਹੀ ਮੈਂ ਪਤਾ ਲੈ ਕੇ ਗਿਆ ਸੀ।
ਅੱਛਾ ਜੀ।
ਤੇ ਅਜੇ ਸੋਚ ਹੀ ਰਹੇ ਸਾਂ ਵੀ ਦੁਬਾਰਾ ਕਰਾਂ ਫੇਰ ਜਾ ਕੇ ਆਈਏ।
ਜੀ। ਜੀ।
ਪਰ ਅੱਜ ਤੜਕੇ ਮੁੜ ਕੇ ਫੇਸਬੁੱਕ ਤੇ ਹੈਪੀ ਰਣਦੇਵ ਜੀ ਵੱਲੋਂ ਪਾਈ ਹੋਈ ਪੋਸਟ ਨੇ ਹਲੂਣ ਕੇ ਰੱਖ ਦਿੱਤਾ।
ਜੀ। ਜੀ।
ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਇੱਥੇ।
ਕਿੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਸੀ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਮਿਲਦੇ ਸੀ ਜਾਂ ਫੋਨ 'ਤੇ ਗੱਲ ਅਕਸਰ ਤੁਹਾਡੀ ਕਿੱਦਾਂ ਤੁਸੀਂ ਹੁੰਦੀ ਰਹਿੰਦੀ ਸੀ, ਅਤੇ ਕਦੀ ਉਹਨਾਂ ਨੇ ਕੋਈ ਗਿਲਾ, ਕੋਈ ਮਲਾਲ ਕੋਈ ਆਪਣੀ ਜ਼ਿੰਦਗੀ ਨਾਲ ਕੀਤਾ ਵੀ ਮੇਰੇ ਆਹ ਹਾਲਾਤ ਨੇ, ਮੈਂ ਬਿਮਾਰੀ 'ਚ ਹਾਂ ਜਾਂ ਮੇਰੀ ਕੋਈ ਆਰਥਿਕ ਤੌਰ 'ਤੇ ਮੈਂ ਬਹੁਤ, ਵੈਸੇ ਉਹ ਇੰਟਰਵਿਊ ਦੇ ਵਿੱਚ ਅਸੀਂ ਵੇਖਿਆ ਵੱਖ ਵੱਖ ਚੈਨਲ 'ਤੇ, ਉਹਦੇ ਵਿੱਚ ਉਹ ਚੜ੍ਹਦੀ ਕਲਾ ਨਾਲ ਹੀ ਗੱਲ ਕਰਦੇ ਹੁੰਦੇ ਸੀਗੇ। ਉਹਨਾਂ ਇਹ ਨਹੀਂ ਸੀ ਕਦੀ ਆਖਿਆ ਵੀ ਮੈਂ ਮੈਨੂੰ ਬਹੁਤ ਜ਼ਰੂਰਤ ਆ, ਆਰਥਿਕ ਪੱਖੋਂ ਮੈਂ ਬਹੁਤ ਜਿਹੜੀ ਮੇਰੀ ਹਾਲਾਤਾਂ ਦੇ ਵਿੱਚ ਗਿਰਾਵਟ ਆਈ ਆ। ਤੁਹਾਡੇ ਨਾਲ ਕਦੀ ਗੱਲ ਕੀਤੀ ਸੀ ਕਿ ਆਰਥਿਕ ਪੱਖੋਂ ਮੈਂ ਟੁੱਟਾ ਪਿਆ, ਮੇਰਾ ਪਰਿਵਾਰ ਖਿੰਡਿਆ ਪਿਆ ਜਾਂ ਕੋਈ ਇਹੋ ਜਿਹੀ ਗੱਲ?
ਨਹੀਂ, ਮੇਰੇ ਨਾਲ ਕੋਈ ਇਹੋ ਜਿਹੀ ਗ- ਗੱਲ ਨਹੀਂ ਹੋਈ।
ਜੀ।
ਪਰ ਮੈਂ ਫੇਰ ਵੀ ਗੱਲਾਂ ਬਾਤਾਂ ਕਰਦਾ ਰਹਿੰਦਾ ਸਾਂ।
ਜੀ।
ਤੇ ਆਪਣੀ ਵੀ ਉਹ ਦੱਸਦੇ ਰਹਿੰਦੇ ਸੀ।
ਅੱਛਾ ਜੀ।
ਤੇ ਅ- ਅੱਜ ਬੜਾ ਦੁੱਖ ਹੋ ਰਿਹਾ ਹੈ ਵੀ ਉਹ ਜਿਹੜੀਆਂ ਅਸੀਂ ਗੱਲਾਂ ਕਰਦੇ ਸਨ, ਉਹ ਮੁੱਕ ਗਈਆਂ ਨੇ।
ਜੀ ਮੁੱਕ ਗਈਆਂ।
ਹਾਂਜੀ, ਉਹ ਮੁੱਕ ਗਈ, ਹੁਣ ਗੱਲ ਨਹੀਂ ਹੋਣੀ ਬਸ।
ਹਾਂ, ਹੁਣ ਗੱਲ ਕਿਹਦੇ ਨਾਲ ਹੋਊਗੀ ਹੁਣ? ਸੋ ਅਸੀਂ ਅਰਦਾਸ ਕਰਦੇ ਹਾਂ ਪਰਵਾਨਾ ਜੀ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਪਰਵਾਨਾ ਜੀ ਦੇ ਦਮਾਦ ਸਾਡੇ ਨਾਲ ਨੇ ਇਸ ਵੇਲੇ। ਇਹਨਾਂ ਦੇ ਕੋਲ ਵੀ ਪਰਵਾਨਾ ਜੀ ਆਪਦੇ ਅੰਤਮ ਸਮੇਂ ਦੌਰਾਨ ਕੋਈ ਸਮਾਂ ਰਹਿੰਦੇ ਰਹੇ ਨੇ। ਸੋ ਅੱਜ ਪਰਵਾਨਾ ਜੀ ਦੁਨੀਆ ਤੋਂ ਰੁਖਸਤ ਹੋ ਗਏ ਜੀ। ਤੁਹਾਡੇ ਕੋਲ ਰਹਿੰਦੇ ਰਹੇ ਆ, ਉਸ ਵੇਲੇ ਕਿੱਦਾਂ ਦੇ ਹਾਲਾਤ ਸੀ ਪਰਵਾਨਾ ਜੀ ਦੇ?
ਉਦੋਂ ਬਹੁਤ ਵਧੀਆ ਹਾਲਤ ਸੀ ਜੀ, ਬਹੁਤ ਵਧੀਆ।
ਇਹ ਕਿੰਨੇ
ਡੇਢ ਸਾਲ ਮੇਰੇ ਕੋਲ ਰਹੇ ਜੀ।
ਕਿ ਇੱਕ ਅੱਜ ਤੋਂ ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਜੀ ਇਹ?
ਆ ਮਹੀਨਾ ਕੁ ਹੋਇਆ ਜੀ ਮੇਰੇ ਕੋਲ ਆਏ ਨੂੰ, ਅਜੇ ਵੀਹ ਵੀਹ ਕੁ ਦਿਨ ਹੋਏ ਨੇ ਸਾਰੇ ਹੀ।
ਅੱਛਾ ਜੀ, ਅੱਛਾ, ਮਹੀਨਾ ਡੇਢ ਸਾਲ ਲਗਾਤਾਰ ਤੁਹਾਡੇ ਕੋਲ ਰਹੇ ਤੇ ਕਦੀ ਕੋਈ ਗੱਲਾਂ ਬਾਤਾਂ ਕਰਦੇ ਸੀ?
ਡੇਢ ਸਾਲ ਮੇਰੇ ਕੋਲ ਲਗਾਤਾਰ ਰਿਹਾ। ਵਧੀਆ ਰੋਟੀ ਪਾਣੀ ਖਾਂਦਾ ਸੀਗਾ, ਬਹੁਤ ਵਧੀਆ ਗੱਲਾਂ ਬਾਤਾਂ ਕਰਦਾ, ਗੀਤ ਵੀ ਲਿਖਦਾ ਸੀ।
ਅੱਛਾ ਜੀ, ਅੱਛਾ ਜੀ। ਤੇ ਕਦੀ ਕੋਈ ਜ਼ਿੰਦਗੀ ਦੇ ਵਿੱਚ ਕੋਈ ਮਲਾਲ, ਕੋਈ ਰੰਜ ਉਹਨਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ ਵੀ ਮੈਨੂੰ ਇਸ ਗੱਲ ਦਾ ਅਹ, ਅਫਸੋਸ ਆ, ਪਛਤਾਵਾ ਆ, ਜੋ ਉਹਨਾਂ ਦੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਰਹੇ, ਉਹਨਾਂ ਬਾਰੇ ਕੋਈ ਗੱਲਬਾਤ ਕਰਦੇ ਹੁੰਦੇ ਸੀ ਕਦੀ?
ਨਹੀਂ, ਮੇਰੇ ਨਾਲ ਕਦੇ ਗੱਲਬਾਤ ਨਹੀਂ ਕੀਤੀ ਉਹਨਾਂ ਨੇ। ਉਹ ਕਹਿੰਦਾ ਮੈਂ ਮਰਨਾ ਤੇਰੇ ਕੋਲ ਆ,
ਅੱਛਾ ਜੀ, ਅੱਛਾ ਜੀ।
ਇਹੋ ਜਿਹੀਆਂ ਗੱਲਾਂ ਬਾਤਾਂ ਕਰਦਾ ਸੀਗਾ।
ਤੇ ਫਿਰ ਜਦੋਂ ਇੱਥੇ ਆਏ ਫਿਰ ਤੁਹਾਨੂੰ ਕੀ ਕਹਿ ਕੇ ਆਏ?
ਉਦੋਂ ਫਿਰ ਜ਼ਿਆਦਾ ਡਾਊਨ ਹੋ ਗਏ ਨਾ, ਗੱਲਬਾਤ ਹੋਈ ਨਹੀਂ।
ਅੱਛਾ, ਜ਼ਿਆਦਾ ਡਾਊਨ ਹੋ ਗਏ, ਬਿਮਾਰ ਹੋ ਗਏ।
ਹਾਂ, ਜ਼ਿਆਦਾ ਡਾਊਨ ਹੋ ਗਏ ਨਾ।
ਜਦੋਂ ਹਸਪੀਟਲ ਲੈ ਗਏ ਫਿਰ ਤੁਸੀਂ?
ਹਾਂ, ਹਸਪੀਟਲ ਚੰਡੀਗੜ੍ਹ ਤੱਕ ਲੈ ਗਏ ਸੀਗੇ, ਉੱਥੋਂ ਜਵਾਬ ਦਿੱਤਾ ਸੀ ਉਹਨਾਂ ਨੇ।
ਅੱਛਾ ਜੀ, ਠੀਕ ਹੈ ਜੀ।
ਫਿਰ ਫਿਰ ਸਿੱਧਾ ਹੀ ਬਬਲੂ ਦੇ ਘਰ ਨੂੰ ਆ ਗਏ ਅਸੀਂ ਗੱਡੀ ਲੈ ਕੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਮੇਰੇ ਕੋਲ ਰੋਟੀ ਪਾਣੀ ਖਾਂਦਾ ਸੀਗਾ, ਕੱਪੜਾ ਲੀੜਾ ਧੋਤਾ ਹੋਇਆ ਮਿਲਦਾ ਸੀ ਉਹਨੂੰ।
ਦੁੱਖ ਵਾਲੀ ਗੱਲ ਆ। ਹੂੰ,
ਬਹੁਤ ਵਧੀਆ ਸੇਵਾ ਕੀਤੀ ਹੈ ਜੀ।
ਠੀਕ ਹੈ ਜੀ,
ਚਾਹ ਪਾਣੀ ਟਾਈਮ 'ਤੇ, ਸਾਰਾ ਕੁਛ ਟਾਈਮ 'ਤੇ ਦਿੰਦਾ ਸੀ।
ਠੀਕ ਹੈ ਜੀ।
ਹਾਂ।
ਜ਼ਿੰਦਗੀ ਦੇ ਵਿੱਚ ਔਖੇ ਸੌਖੇ ਹਾਲਾਤਾਂ ਦੇ ਨਾਲ ਜੂਝਦਾ ਉਹ ਸਾਡਾ ਹਰਮਨ ਪਿਆਰਾ ਗੀਤਕਾਰ ਤੇ ਗਾਇਕ ਰੁਖਸਤ ਹੋ ਗਿਆ। ਦੁੱਖ ਵਾਲੀ ਗੱਲ ਆ, ਅਜਿਹੀਆਂ ਸ਼ਖਸੀਅਤਾਂ ਨੂੰ ਸਾਂਭਣ ਦੀ ਲੋੜ ਹੁੰਦੀ ਆ। ਸੋ ਉਹਨਾਂ ਦੇ ਗੀਤ ਜਿਹੜੇ ਉਹ ਤਿੰਨ ਚਾਰ ਪੀੜ੍ਹੀਆਂ ਸੁਣ ਰਹੀਆਂ ਨੇ, ਇਹ ਬੜੀ ਤਰਾਸਦੀ ਆ ਸਾਡੇ ਪੰਜਾਬੀਆਂ ਦੀ ਵੀ ਅਸੀਂ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੇ ਹਾਂ, ਡੁੱਬਦੇ ਨੂੰ ਕੋਈ ਪੁੱਛਦਾ ਨਹੀਂ ਗਾ। ਸੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਆ, ਪਰਵਾਨਾ ਜੀ ਪਰਵਾਨਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਮੇਰੇ ਰੱਬਾ ਠਹਿਰ ਜ਼ਰਾ, ਮੈਨੂੰ ਦੋ ਤਿੰਨ ਮਿੰਟਾਂ ਜੀ ਲੈਣ ਦੇ। ਮੇਰੇ ਰੱਬਾ ਠਹਿਰ ਜ਼ਰਾ, ਮੈਨੂੰ ਦੋ ਤਿੰਨ ਮਿੰਟਾਂ ਜੀ ਲੈਣ ਦੇ। ਲੰਮੇ ਹੋ ਕੇ ਭਰ ਭਰ ਕੇ ਅੱਲੇ ਜ਼ਖਮਾਂ ਨੂੰ ਸੀ ਲੈਣ ਦੇ। ਮੇਰੇ ਰੱਬਾ ਠਹਿਰ ਜ਼ਰਾ, ਠਹਿਰ ਜ਼ਰਾ।
ਮਹਿਬੂਬਾ ਦੀ ਫੋਟੋ ਮੂਹਰੇ ਅਜੇ ਮੈਂ ਖੜ ਕੇ ਰੋਇਆ ਨਹੀਂ। ਅੱਖਾਂ ਰਾਹੀਂ ਬਰਸ ਬਰਸ ਕੇ ਇਹ ਦਿਲ ਹੌਲਾ ਹੋਇਆ ਨੀ। ਉੱਚੀ ਉੱਚੀ ਮਾਰ ਕੇ ਹਾਕਾਂ ਨਾ ਸੁਣੀਂਦਾ ਹੀ ਲੈਣ ਦੇ। ਮੇਰੇ ਰੱਬਾ ਠਹਿਰ ਜ਼ਰਾ, ਠਹਿਰ ਜ਼ਰਾ।
ਸਹੀ ਪਿਆਰੇ ਮੇਲ ਕਰਾਵੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿੰਦਾ ਰਹਿ ਕੇ ਕੀ ਲੈਣਾ ਜਦ ਗਈਆਂ ਟੁੱਟ ਪ੍ਰੀਤਾਂ ਨੇ। ਮੇਰੇ ਨਾਲ ਚਿਖਾ ਵਿੱਚ ਸੜਨਾ ਦਰਦ ਭਰੇ ਮੇਰੇ ਗੀਤਾਂ ਨੇ। ਅਮਰ ਆਤਮਾ ਹੁਣ ਤੂੰ ਰੱਬਾ ਹੋ ਪਰਵਾਨੇ ਦੀ ਲੈਣ ਦੇ। ਮੇਰੇ ਰੱਬਾ ਠਹਿਰ ਜ਼ਰਾ, ਮੈਨੂੰ ਦੋ ਤਿੰਨ ਮਿੰਟਾਂ ਜੀ ਲੈਣ ਦੇ। ਲੰਮੇ ਹੋ ਕੇ ਭਰ ਭਰ ਕੇ ਅੱਲੇ ਜ਼ਖਮਾਂ ਨੂੰ ਸੀ ਲੈਣ ਦੇ। ਮੇਰੇ ਰੱਬਾ ਠਹਿਰ ਜ਼ਰਾ, ਠਹਿਰ ਜ਼ਰਾ।
Parwana ਜੀ ਦਾ ਅੰਤਮ ਸੰਸਕਾਰ ਹੋ ਰਿਹਾ ਤੇ ਉਹਨਾਂ ਦੇ ਰਿਸ਼ਤੇਦਾਰ ਸਮੂਹ ਸਾਰੇ ਉਹ ਤਾਂ ਪਹੁੰਚੇ ਹੀ ਆ। ਕੁਝ ਲੁਧਿਆਣਾ ਮੰਡੀ ਸੰਗੀਤ ਮੰਡੀ ਦੇ ਜਿਹੜੇ ਗਾਇਕ ਉਹਨਾਂ ਦੇ ਨਾਲ ਵਿਚਰਦੇ ਰਹੇ, ਉਹਨਾਂ ਦੇ ਵਿੱਚੋਂ ਸਾਡੇ ਨਾਲ ਪੰਮਾ ਗੁਜਰਵਾਲੀਆ ਜੀ ਇੱਧਰ ਖੜ੍ਹੇ ਨੇ, ਇੱਧਰ ਜਸਵੀਰ ਜੱਸ ਜੀ ਨੇ ਤੇ ਨਾਲ ਸਾਡੇ ਸੁੱਖ ਚਮਕੀਲਾ ਜੀ, ਹੋਰ ਸੱਜਣ ਪਿਆਰੇ ਸੰਗੀਤ ਪ੍ਰੇਮੀ ਪਰਮੀਤ ਬੜੌ- ਬੜੌਂਦੀ ਸਾਹਿਬ ਨੇ ਸਾਡੇ ਨਾਲ, ਤੇ ਇਹਨਾਂ ਨਾਲ ਵੀ ਜਾਣਦੇ ਹਾਂ ਵੀ Parwana ਜੀ ਦੇ ਕਿੱਦਾਂ ਲਿੰਕ ਰਹੇ ਆ, ਕਿੱਦਾਂ ਯਾਦਾਂ ਜੁੜੀਆਂ। ਜੱਸ ਭਾਈ ਦੱਸੋ, ਤੁਸੀਂ ਵਿਚਰਦੇ ਰਹੇ ਹੋ Parwana ਜੀ ਨਾਲ ਤੇ ਅੱਜ ਕੀ ਤੁਹਾਨੂੰ ਲੱਗਦਾ ਹੈ Parwana ਜੀ ਦੁਨੀਆ ਤੋਂ ਰੁਖਸਤ ਹੋ ਗਏ ਆ, ਕਿੱਦਾਂ ਤੁਹਾਡਾ ਵਾਹ ਵਾਸਤਾ ਰਿਹਾ ਉਹਨਾਂ ਦੇ ਨਾਲ?
Chatar Singh Parwana ਜੀ ਬਾਬਾ ਬੋਹੜ ਕਹਿ ਸਕਦੇ ਹਾਂ ਗੀਤਕਾਰੀ ਤੇ ਗਾਇਕੀ ਦੇ।
ਜੀ।
ਉਹਦੇ ਬਾਅਦ ਉਹਨਾਂ 'ਚ ਬੜੀ ਨਿਮਰਤਾ ਸੀ। ਮੈਂ ਨਹੀਂ ਅੱਜ ਤੱਕ ਇਹ ਵੇਖਿਆ ਵੀ ਕਿਤੇ ਨਹੀਂ ਤੇ ਆਰਟਿਸਟ ਆ ਲੜਾਈ ਪੀ ਕੇ ਲੜੀ ਵੀ ਜਾਂਦੇ ਦਾਰੂ ਪੀ ਕੇ।
ਜੀ।
ਮੈਂ ਇਹ ਲਫ਼ਜ਼ ਨਹੀਂ ਵੇਖੇ ਵੀ ਉਹਨੇ ਕਿਸੇ ਨੂੰ ਮਾੜਾ ਚੰਗਾ ਕਿਹਾ ਹੋਵੇ, ਚਾਹੇ ਕਿਸੇ ਤੋਂ ਪਿਆਰ ਨਾ ਲਿਆ ਹੋਵੇ।
ਜੀ।
ਸਾਰੇ ਕੁਝ ਚੰਦ ਲੋਕ ਰਹਿ ਗਏ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਗੀਤ ਨਹੀਂ ਕਰਾਏ, ਨਹੀਂ ਤੇ ਹਰੇਕ ਬੰਦੇ ਦੇ ਹਿੱਸੇ ਕੋਈ ਨਾ ਕੋਈ ਇੱਕ ਇੱਕ ਗਾਣਾ, ਦੋ ਗਾਣੇ ਸਭ ਨੇ ਕਰਾਏ।
ਜੀ।
ਉਹਦੇ ਵਿੱਚੋਂ ਮੇਰੇ ਵੀ ਇੱਕ ਗੁਰਲੇਜ ਅਖਤਰ ਨਾਲ ਮੇਰਾ ਵੀ ਇੱਕ ਗਾਣਾ ਆਇਆ, ਜਿਹੜਾ ਮੈਂ ਇਹਦਾ ਗਾਣਾ ਕਰਾਇਆ ਹੈ।
ਅੱਛਾ ਜੀ। ਪਰਵਾਨਾ ਜੀ ਦਾ।
ਹਾਂਜੀ, ਇਹ ਕੁਦਰਤ ਦੀ ਲੀਲਾ ਹੈ, ਜੋ ਵੀ ਕਰਦਾ ਪਰਮਾਤਮਾ ਹੀ ਕਰਦਾ, ਕਿਸੇ ਦੇ ਵੱਸ ਬੁੱਸ ਹੈ ਨਹੀਂ।
ਠੀਕ ਆ। ਜੀ ਬਿਲਕੁਲ।
ਉਹਦਾ ਜੀ ਕਰੇ ਤੇ ਉਹ ਸਮਾਨੋਂ ਤਾਂ ਚੜਾ ਦੇਵੇ, ਉਹਦਾ ਜੀ ਕਰੇ ਤੇ ਸਮਾਨ ਤੋਂ ਡੇਗ ਦੇ। ਇਹ ਸਾਰੀਆਂ ਕੁਦਰਤ ਦੀ ਲੀਲਾ ਹੈ। ਤੇ ਇੰਨਾ ਕਹਿੰਦਾ ਆ ਮੈਂ ਕਿ ਮਤਾ ਜੱਜ।
ਸੁਖ ਭਾਜੀ, ਤੁਹਾਡੀਆਂ ਵੀ ਯਾਦਾਂ ਬਹੁਤ ਆ, ਤੁਸੀਂ ਵੀ ਬਹੁਤ ਵਿਚਰੇ ਹੋ, ਤੇ ਕੀ ਗੱਲਾਂ ਬਾਤਾਂ ਕਦੀ ਜ਼ਿੰਦਗੀ ਦੇ ਵਿੱਚ ਜਿਹੜੇ ਉਤਰਾਅ ਚੜ੍ਹਾਅ ਉਹਨਾਂ ਦੇ ਆਏ, ਉਹਨਾਂ ਦੇ ਬਾਰੇ ਕਦੀ ਕੋਈ ਮਲਾਲ, ਕੋਈ ਗਿਲਾ ਸ਼ਿਕਵਾ ਉਹਨਾਂ ਨੂੰ ਹੈ ਸੀ, ਕਦੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੋਵੇ?
ਕੋਈ ਗਿਲਾ ਸ਼ਿਕਵਾ ਨਹੀਂ ਸੀ। ਉਹ ਕਹਿੰਦਾ ਜੋ ਪਰਮਾਤਮਾ ਕਰਦਾ ਠੀਕ ਕਰਦਾ।
ਅੱਛਾ ਜੀ।
ਮੇਰੇ ਨਾਲ ਤਾਂ ਤਕਰੀਬਨ ਹਫ਼ਤੇ ਕੁ ਬਾਅਦ ਮੈਨੂੰ ਫੋਨ ਕਰ ਹੀ ਲੈਂਦੇ ਸੀ ਉਹ, ਸੁੱਖ ਤੂੰ ਆ ਜਾ, ਮਿਲ ਜਾ ਮੈਨੂੰ।
ਅੱਛਾ ਜੀ। ਲਾਸਟ ਵਾਰ ਤੁਸੀਂ ਕਦੋਂ ਮਿਲੇ ਜੇ?
ਦਸ ਕੁ ਦਿਨ ਪਹਿਲਾਂ ਮੈਂ ਆ ਕੇ ਗਿਆ ਇੱਥੇ ਘਰੇ, ਇੱਥੇ ਬਾਹਰ ਨਾਲੇ ਜਦੋਂ ਹਸਪਤਾਲ ਤੋਂ ਛੁੱਟੀ ਹੋਈ ਹੈ ਤੇ ਮੈਨੂੰ ਪਤਾ ਲੱਗਾ ਵੀ ਉਹ ਛੁੱਟੀ ਕਰਾ ਗਏ, ਤੇ ਫਿਰ ਮੈਂ ਫੋਨ ਕੀਤਾ ਉਹਨਾਂ ਦੇ ਫੋਨ ਤੇ, ਉਹ ਬੇਟੇ ਨੇ ਚੱਕਿਆ, ਕਹਿੰਦਾ ਜੀ ਅਸੀਂ ਤਾਂ ਬਾਹਰ ਨਾੜੇ ਆ ਗਏ ਹਾਂ।
ਅੱਛਾ, ਇੱਥੇ ਘਰ ਆਏ? ਠੀਕ ਹੈ ਜੀ। ਜੀ। ਅੱਛਾ।
ਦਸ ਕੁ ਦਿਨ ਪਹਿਲਾਂ ਮੈਂ ਆਣ ਕੇ ਮਿਲ ਕੇ ਗਿਆ, ਉਹ ਵਧੀਆ ਗੱਲਾਂ ਬਾਤਾਂ ਕੀਤੀਆਂ, ਮੈਂ ਮੂਵੀ ਵੀ ਬਣਾਈ ਉਹਨਾਂ ਦੀ। ਮੈਂ ਫਿਰ ਪੁਰਾਣੀਆਂ ਯਾਦਾਂ ਉਹਨਾਂ ਨੂੰ ਤਾਜ਼ਾ ਕਰਾਈਆਂ, ਜਿਹੜਾ ਉਹਨਾਂ ਦਾ ਪਹਿਲਾ ਗੀਤ ਆਇਆ ਸੀ ਕੁੱਤੇ ਵਾਲੀ ਕੰਪਨੀ 'ਚ ਤਵੇ ਭਰਾਵਣ ਚੱਲੀ ਆ, ਨਾਲ ਮੰਜੂ ਨੂਰਪੁਰੀ ਜੀ ਸੀ ਉਦੋਂ।
ਅੱਛਾ ਜੀ। ਵਾਹ। ਠੀਕ ਆ।
ਉਹਨਾਂ ਨੇ ਰਲ ਕੇ ਪਹਿਲਾਂ ਮੈਂ ਕਿਹਾ ਤੁਸੀਂ ਬੋਲੋ ਆਪਦੇ ਬੋਲ, ਉਹਨਾਂ ਨੇ ਆਪਦੇ ਬੋਲ ਬੋਲੇ, ਥੋੜਾ ਸਮਝ ਨਹੀਂ ਸੀ ਲੱਗਦੀ ਕੀ ਬੋਲਦੇ ਸੀ ਉਹ, ਕਿਉਂਕਿ ਹੁਣ ਥੋੜਾ ਕਮ ਕਮਜ਼ੋਰੀ ਜ਼ਿਆਦਾ ਹੋ ਗਈ ਸੀ, ਸਾਂ ਜ਼ਿਆਦਾ ਕਮਜ਼ੋਰ ਹੋਣ ਕਰਕੇ।
ਅੱਛਾ ਜੀ। ਠੀਕ ਹੈ ਜੀ। ਸਿਹਤ ਕਮਜ਼ੋਰ ਸੀ ਜੀ। ਠੀਕ ਹੈ ਜੀ।
ਬਾਕੀ ਉਹ ਉਹ ਤਾਂ ਰੱਬ ਲੋਕ ਸੀਗੇ, ਕਿਉਂਕਿ ਜਿੱਦਾਂ ਜਿੰਨੀ ਵਾਰ ਵੀ ਮੈਂ ਮਿਲਿਆ ਜਾਂ ਮੇਰੇ ਕੋਲੇ ਆਏ ਜਾਂ ਮੈਂ ਉਹਨਾਂ ਕੋਲੇ ਗਿਆ, ਤੇ ਵਧੀਆ ਗੱਲਾਂ ਕਰਨੀਆਂ ਉਹਨਾਂ ਨੇ।
ਜੀ। ਜੀ।
ਕਈ ਵਾਰੀ ਪ੍ਰੋਗਰਾਮਾਂ ਤੇ ਵੀ ਇਕੱਠੇ ਹੋਏ ਆ, ਉਹਨੇ ਮੈਨੂੰ ਕਹਿਣਾ ਯਾਰ ਤੂੰ ਇੱਕ ਤੂੰ ਰਹਿ ਗਿਆ ਜਿਹੜਾ ਮੇਰਾ ਗੀਤ ਨਹੀਂ ਕਰਾਉਂਦਾ, ਤੂੰ ਮੇਰਾ ਗੀਤ ਕਰਾ।
ਅੱਛਾ ਜੀ। ਅੱਛਾ।
ਮੈਂ ਕਿਹਾ ਜੀ ਮੈਂ ਜ਼ਰੂਰ ਕਰਾਉਂਗਾ। ਚਲੋ ਮੈਂ ਕਿਹਾ ਗੀਤ ਇੱਕ ਦੋ ਹਾਂ ਆਸ ਮਜ਼ਾਕ ਜੀ, ਹਾਂ ਵੀ ਤੂੰ ਮੈਥੋਂ ਗੀਤ ਲੈ, ਮੈਥੋਂ ਗੀਤ ਲੈ, ਮੈਂ ਤੇਰੇ ਹੱਥ ਲਿਖੇ ਹੋਏ, ਤੂੰ ਲੈ ਲੈ ਮੈਥੋਂ, ਆ ਜਾ ਆ ਜਾ ਆ ਜਾ।
ਅੱਛਾ ਅੱਛਾ। ਉਹ ਇਹ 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 ਤੁਹਾਡੇ ਨਾਲ ਇਹੋ ਹਾਸੇ ਮਜ਼ਾਕ 'ਚ ਗੱਲਾਂ ਕਰਦੇ ਸੀ, ਮੇਰਾ ਗੀਤ ਤੂੰ ਨਹੀਂ ਗਾਇਆ।
ਉਹ ਪਹਿਲਾਂ ਮਹਿੰਦੀਪੁਰ ਸੀ, ਮੈਂ ਕਿਹਾ ਬੇਟੀ ਕੋਲੇ ਉੱਧਰ ਚਾਵੇ ਕੋਲੇ, ਹਾਂ ਤੁਹਾਡੇ ਕੋਲੇ ਸੀਗੇ ਉਦੋਂ, ਉੱਥੋਂ ਵੀ ਮੈਨੂੰ ਫੋਨ ਕਰਦੇ ਰਹੇ।
ਅੱਛਾ ਅੱਛਾ। ਜੀ। ਜੀ।
ਅਸੀਂ ਉੱਥੇ ਜਾਣ ਦਾ ਪ੍ਰੋਗਰਾਮ ਬਣਾਇਆ, ਫਿਰ ਕਹਿੰਦੇ ਵੀ ਉਹ ਦਾਖਲ ਹੋ ਗਏ ਇੱਥੇ ਆਪਣੇ ਦੇ ਬੱਗੇ ਹਸਪਤਾਲ ਦੇ।
ਹੂੰ। ਬਸ ਠੀਕ ਆ।
ਫਿਰ ਜਿੱਦਣ ਭੋਗ ਸੀ ਬਿਰਦੀ ਸਾਹਿਬ ਦਾ, ਉਸ ਦਿਨ ਪ੍ਰੋਗਰਾਮ ਬਣਾਇਆ ਚਲੋ ਹਸਪਤਾਲ ਜਾਂਦੇ।
ਅੱਛਾ ਜੀ।
ਫਿਰ ਦੂਜੇ ਦਿਨ ਪਤਾ ਲੱਗਿਆ ਵੀ ਉਹ ਤਾਂ ਛੁੱਟੀ ਕਰਾ ਕੇ ਜਸਪਾਲ ਬਾਂਗਰ ਲੈ ਗਏ।
ਠੀਕ ਆ।
ਜਦੋਂ ਪਤਾ ਲੱਗਾ ਜਸਪਾਲ ਬਾਂਗਰ, ਅਸੀਂ ਕਿਹਾ ਵੀ ਚਲੋ ਚੱਲਦੇ ਹਾਂ, ਜਸਪਾਲ ਬਾਂਗਰ ਕਿਹੜਾ ਦੂਰ ਹੈ।
ਹੂੰ।
ਜਦੋਂ ਅਸੀਂ ਫੋਨ ਕੀਤਾ, ਕਹਿੰਦਾ ਨਹੀਂ ਅਸੀਂ ਤਾਂ ਬਾਹਰ ਨਾਲ ਆ ਗਏ। ਪਰ ਮੇਰੀ ਬਬਲੂ ਨਾਲ ਗੱਲ ਹੋਈ ਤੇ ਬੈਠੇ ਰਹੇ ਅਸੀਂ ਘੰਟਾ ਡੇਢ ਘੰਟਾ, ਤੇ ਕਾਫੀ ਗੱਲਾਂ ਕੀਤੀਆਂ ਉਹਨਾਂ ਨੂੰ, ਉਹਨਾਂ ਦੀਆਂ ਪੁਰਾਣੀਆਂ ਯਾਦਾਂ ਤਾਜ਼ਾ, ਆਖਰੀ ਯਾਦਾਂ ਜੀ ਉਹ ਸਾਡੀਆਂ ਮੇਰੀਆਂ ਵੀਡੀਓ 'ਚ ਬਣਾਈਆਂ ਹੋਈਆਂ ਮੇਰੇ ਕੋਲ।
ਅੱਛਾ। ਉਹ ਆਖਰੀ ਯਾਦਾਂ ਤੁਹਾਡੀਆਂ ਉਹ ਰਹਿ ਗਈਆਂ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਧਰ ਸਾਡੇ ਨਾਲ ਨੇ ਦੋਸਤੋ ਪੰਮਾ ਗੁਜਰਵਾਲੀਆ, ਪਰਵਾਨਾ ਜੀ ਦੇ ਨਾਲ ਕਾਫੀ ਇਹਨਾਂ ਦਾ ਵਾਹ ਵਾਸਤਾ ਰਿਹਾ। ਇਹਨਾਂ ਦੇ ਵੀ ਕਾਫੀ ਗਾਣੇ ਤੁਸੀਂ ਸਾਰੇ ਜਾਣਦੇ ਹੋ। ਇਹ ਗੀਤਕਾਰ ਵੀ ਬੜੇ ਵਧੀਆ ਤੇ ਗਾਇਕ ਵੀ ਆਪਣੇ ਸਮੇਂ ਦੇ ਵਿੱਚ ਇਹਨਾਂ ਦੀ ਪੂਰੀ ਪੂਰਾ ਚੜ੍ਹਤ ਰਹੀ ਆ। ਪੰਮਾ ਭਾਜੀ, ਪਰਵਾਨਾ ਜੀ ਚਲੇ ਗਏ ਅੱਜ ਦੁਨੀਆ ਤੋਂ, ਤੁਹਾਡੇ ਸਾਥੀ ਰਹੇ ਆ।
ਹਾਂਜੀ ਹਾਂਜੀ।
ਕੋਈ ਹੁਣ ਤਾਂ ਯਾਦਾਂ ਹੀ ਰਹਿ ਗਈਆਂ ਹਨਾ ਉਹਨਾਂ ਦੀਆਂ ਜ਼ਿੰਦਗੀ 'ਚ, ਸਰੀਰਕ ਤੌਰ ਤੇ ਤੇ ਉਹ ਰਹੇ ਨਹੀਂ।
ਬਾ ਯਾਦ
ਕੋਈ ਤੁਸੀਂ ਵੀ ਉਹਨਾਂ ਦੇ ਚਾਹਣ ਵਾਲਿਆਂ ਨਾਲ ਸਾਂਝਾ ਕਰ ਦਿਓ
ਯਾਦਾਂ ਦਾ ਐਦਾਂ ਜੀ, ਇੱਕ ਦਿਨ ਮੈਂ ਉਸਤਾਦ ਜੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਬੇਨਤੀ ਕਰੀ, ਮੈਂ ਕਿਹਾ ਉਸਤਾਦ ਜੀ ਮੇਰੇ ਘਰ ਚਰਨ ਪਾ ਦਿਓ, ਤੇ ਕਹਿੰਦਾ ਮੇਰੇ ਕੋਲ ਟਾਈਮ ਨਹੀਂ।
ਜੀ। ਅੱਛਾ ਜੀ।
ਮੈਂ ਕਿਹਾ ਉਸਤਾਦ ਜੀ ਮੈਂ ਲੈ ਕੇ ਜਾਣਾ।
ਹੂੰ।
ਮੈਂ ਧੱਕੇ ਨਾਲ ਮੋਟਰਸਾਈਕਲ ਤੇ ਬਿਠਾ ਕੇ ਉਹਨਾਂ ਨੂੰ ਲੈ ਆਇਆ।
ਅੱਛਾ ਜੀ।
ਘਰੇ ਆਏ ਜੀ, ਕਿਉਂ ਪੈਗ ਦੇ ਸ਼ੌਕੀਨ ਸੀਗੇ ਜੀ ਉਹ, ਤੇ ਪੈਗ ਪੁੱਗ ਲਾਇਆ, ਬਸ ਟਾਈਮ ਹੈ ਨਹੀਂ ਮੇਰੇ ਕੋਲ, ਮੈਂ ਚੱਲਿਆ।
ਠੀਕ ਆ। ਜੀ ਬਿਲਕੁਲ। ਹਾਂਜੀ। ਅੱਛਾ।
ਪੈਦਲ ਹੀ ਭੱਜ ਨਿਕਲੇ ਜਦੀ।
ਠੀਕ ਆ। ਠੀਕ ਆ।
ਬਾਕੀ ਸ਼ਾਇਰੀ ਤਾਂ ਉਹਨਾਂ ਦੀ ਕਿਆ ਬਾਤ ਸੀ ਜੀ, ਉਹਨਾਂ ਵਰਗਾ ਕਿਹਨੇ ਲਿਖਣਾ?
ਜੀ। ਬਿਲਕੁਲ ਸਹੀ ਗੱਲ।
ਹਾਂਜੀ, ਉਹਨਾਂ ਵਰਗਾ ਨਹੀਂ ਕਿਸੇ ਨੇ ਲਿਖਣਾ।
ਠੀਕ ਹੈ ਜੀ।
ਦੇਖੋ ਜੀ, ਸਾਰੇ ਗਾਇਕਾਂ ਨੇ ਉਹਨਾਂ ਦਾ ਗੀਤ ਕਰਾਏ ਨੇ। ਗਰੇਵਾਲ ਸਾਹਿਬ ਨੇ ਸਭ ਤੋਂ ਪਹਿਲਾਂ ਉਹਨਾਂ ਦਾ, ਗਰੇਵਾਲ ਸਾਹਿਬ ਦੇ ਦੋਸਤ ਸੀਗੇ ਉਹ, ਤੇ ਗਰੇਵਾਲ ਸਾਹਿਬ ਤਾਂ ਬਹੁਤ ਚਿਰ ਪਹਿਲਾਂ ਹੀ ਚਲੇ ਗਏ, ਹਰਚਰਨ ਗਰੇਵਾਲ ਜੀ ਉਹਨਾਂ ਦੇ ਸਾਥੀ ਸੀ।
ਜੀ। ਜੀ। ਹਾਂਜੀ ਬਿਲਕੁਲ। ਜੀ।
ਕੋਈ ਸਮਾਂ ਹੁੰਦਾ ਸੀਗਾ ਜੀ, ਲੋਕ ਦੱਸਦੇ ਨੇ ਵੀ ਪਰਵਾਨਾ ਤੇ ਗਰੇਵਾਲ ਸਾਹਿਬ ਪੰਜ ਵਜੇ ਕੋਠੀ ਦਾ ਗੇਟ ਬੰਦ ਹੋ ਜਾਂਦਾ ਸੀ।
ਹਾਂਜੀ।
ਗੋਰਖਾ ਕਹਿੰਦਾ ਸੀ ਵੀ ਗਰੇਵਾਲ ਸਾਹਿਬ ਤੇ ਪਰਵਾਨਾ ਸਾਹਿਬ ਕੱਲ ਨੂੰ ਮਿਲਣਗੇ।
ਜੀ। ਇਹ ਇਹ ਇੱਦਾਂ ਦਾ ਦੌਰ ਵੀ ਹੰਢਾਇਆ ਪਰਵਾਨਾ ਜੀ ਨੇ ਆਪਣੀ ਜ਼ਿੰਦਗੀ 'ਚ।
ਐਡੀ ਚੜਾਈ ਰਹੀ ਸੀ, ਬਹੁਤ ਹੰਡਾਇਆ ਜੀ, ਬਹੁਤ।
ਠੀਕ ਹੈ ਜੀ।
ਐਡਾ ਨਾਮ ਬਣਾਉਣਾ ਵੀ ਬਹੁਤ ਔਖਾ ਜੀ।
ਠੀਕ ਹੈ ਜੀ, ਬਿਲਕੁਲ ਇਹ ਤਾਂ ਗੱਲ ਹੈ, ਨਾਂ ਬਣਾਉਣਾ ਬਹੁਤ ਔਖਾ
ਅਸੀਂ ਅਸੀਂ ਉਹਨਾਂ ਦਾ ਦੇਖੋ ਅੱਜ ਉਹਨਾਂ ਦਾ ਅੰਤਮ ਸੰਸਕਾਰ ਕਰਾ ਚੱਲੇ ਹਾਂ।
ਜੀ।
ਅਸੀਂ ਸਲਾਮ ਕਰਦੇ ਹਾਂ ਜੀ ਉਹਨਾਂ ਨੂੰ, ਤੇ ਬਾਕੀ ਤੁਸੀਂ ਜਿੰਨੇ ਵੀ ਸੱਜਣ ਆਏ ਨੇ ਜੀ, ਸਾਰਿਆਂ ਦਾ ਧੰਨਵਾਦ।
ਸੋ ਸਾਡੇ ਨਾਲ ਤੂੰਬੀ ਮੇਕਰ ਗੁਰਮੀਤ ਬੜੂੰਦੀ ਜੀ ਨੇ, ਸੰਗੀਤ ਪ੍ਰੇਮੀ ਨੇ, ਤੂੰਬੀ ਮੇਕਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬੜੂੰਦੀ ਸਾਹਿਬ, ਤੁਸੀਂ ਵੀ ਮਿਲਦੇ ਰਹਿੰਦੇ ਸੀ ਗਾਹੇ ਬਗਾਹੇ ਪਰਵਾਨਾ ਜੀ ਨੂੰ, ਤੇ ਹੁਣ ਤਾਂ ਉਹਨਾਂ ਦੇ ਚਾਹਣ ਵਾਲਿਆਂ ਕੋਲ ਜਾਂ ਆਪਣੇ ਸਾਰਿਆਂ ਕੋਲ ਉਹਨਾਂ ਦੀਆਂ ਯਾਦਾਂ ਹੀ ਰਹਿ ਗਈਆਂ। ਕੋਈ ਯਾਦਾਂ ਪਰਵਾਨਾ ਜੀ ਦੇ ਚਾਹਣ ਵਾਲਿਆਂ ਨਾਲ ਸਾਂਝੀਆਂ ਤੁਸੀਂ ਵੀ ਕਰ ਦਿਓ।
ਹਾਂ ਤਲਵਾਗ ਜੀ, ਅ, ਸਤਿ ਸ੍ਰੀ ਅਕਾਲ। ਪਹਿਲਾਂ ਸਾਡੇ ਚੈਨਲ ਦਾ, ਤੁਸੀਂ ਐਡੀ ਦੂਰੋਂ ਆ ਕੇ, ਬਹੁਤ ਅੰਮ੍ਰਿਤਸਰ ਦੇ ਕੋਲੋਂ ਆ ਕੇ ਹਾਜ਼ਰੀ ਹਾਜ਼ਰੀ ਭਰੀ ਇਸ ਦੁੱਖ ਦੀ ਘੜੀ ਦੇ ਵਿੱਚ। ਉਹਨੂੰ ਚਾਹਣ ਵਾਲੀਆਂ ਰੂਹਾਂ ਦੇਖੋ, ਪੰਮਾ ਜੀ ਖੜੇ ਨੇ, ਸੁੱਖ ਸੁੱਖੀ ਜੀ ਖੜੇ ਆ, ਬਾਈ ਜੀ ਸਾਡੇ ਖੜੇ ਨੇ ਇੱਧਰ, ਚਮਕ ਜੀ, ਸੁੱਖ ਸੁੱਖ ਚਮਕ ਜੀ ਖੜੇ ਨੇ।
ਬਿਲਕੁਲ
ਆਹ ਰਿਸ਼ਤੇਦਾਰ ਇਹਨਾਂ ਕੋਲੇ, ਬਲਵੀਰ ਜੀ ਕੋਲੇ ਬਹੁਤ ਰਿਹਾ, ਆਹ ਮੁੰਡਾ ਉਹਨਾਂ ਦਾ ਜਵਾਈ ਆ।
ਬਿਲਕੁਲ ਜੀ।
ਤੇ ਅੱਜ ਬੜੇ ਦੁੱਖ ਦੀ ਗੱਲ ਹੈ, ਜਦੋਂ ਸਵੇਰੇ ਛੇ ਵਜੇ ਖਬਰ ਦਿੱਤੀ ਬਬਲੂ ਜੀ ਨੇ, ਤੇ ਇੱਕ ਯੁੱਗ ਦਾ ਅੰਤ ਹੋ ਗਿਆ। ਅੱਜ ਐਡਾ ਵੱਡਾ ਅ, ਫਨਕਾਰ, ਲਿਖਾਰੀ ਵੀ, ਸਟੇਜ ਸੈਕਟਰੀ ਵੀ, ਇਹੋ ਜਿਹੇ ਕਲਾਕਾਰ ਇਹ ਜੋ ਯਾਦਾਂ ਛੱਡ ਗਏ। ਤੇ ਬਾਹਰੋਂ ਵੀ ਅੱਜ ਤੁਹਾਨੂੰ ਵੀ ਬਹੁਤ ਫੋਨ ਆਏ ਹੋਣਗੇ ਹੋਰਾਂ ਦਾ, ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ। ਅੱਜ ਉਹਨਾਂ ਦੀ ਅੰਤਮ ਸੰਸਕਾਰ ਦੇ ਵਿੱਚ ਸਾਰੇ ਸ਼ਾਮਲ ਹੋਏ ਨੇ। ਇਹ ਸਭ ਦੇ ਭੇਟ ਉਹਨੂੰ ਅੱਜ ਕੀਤੀ ਆ ਫੁੱਲਾਂ ਦੇ ਬੜੇ, ਜਾਣੀ ਬਹੁਤ ਅੱਜ ਮਨ, ਕਲਾਕਾਰ ਬਾਹਰੋਂ ਬਾਰੀ ਜਾਈ ਜਾਈ ਜਾਂਦੇ ਆ, ਬੜੀ ਦੁੱਖ ਦੀ ਗੱਲ ਆ। ਤੇ ਅਸੀਂ ਅਹ, ਬੜੇ ਮਨ ਭਰੇ ਮਨ ਦੇ ਨਾਲ ਸਾਨੂੰ ਇਸ ਬਹੁਤ ਦੁੱਖ ਹੋਇਆ। ਹਜੇ ਹਜੇ ਵੀ ਦਸ ਸਾਲ ਹੋਰ ਸਾਨੂੰ ਮੈਂ ਸੀ ਵੀ ਹਜੇ ਕਾਇਮ ਰਹਿਣਗੇ, ਪਰ ਪਰਮਾਤਮਾ ਨੂੰ ਜੋ ਮਹਾਰਾਜ ਨੂੰ ਮਨਜ਼ੂਰ ਆ ਤੇ ਕੀ ਕਰ ਸਕਦੇ ਆ ਜੀ।
ਬਿਲਕੁਲ ਜੀ।
ਤੇ ਚਲੋ ਸੱਚੇ ਪਾਤਸ਼ਾਹ ਉਹਦੀ ਰੂਹ ਨੂੰ ਮਹਾਰਾਜ ਤੰਦਰੁਸਤੀ ਦੇਵੇ, ਕਿਸੇ ਚੰਗੀ ਚਰਨਾਂ ਦੇ ਮਹਾਰਾਜ ਦੇ ਲੇਖੇ ਲਾਵੇ।
ਸੁਖ ਭਾਜੀ, ਜਿੱਥੋਂ ਤੱਕ ਅੱਜ ਦਾ ਜ਼ਮਾਨਾ ਭਾਵੇਂ ਨੇ ਗੀਤ ਸੰਗੀਤ ਦੇ ਵਿੱਚ ਪਤਾ ਨਹੀਂ ਲੱਗਦਾ ਲੋਕ ਕਿਹਨਾਂ ਨੂੰ ਸਟੇਜਾਂ ਤੇ ਚੜ੍ਹਾਈ ਫਿਰਦੇ ਆ, ਕਿਹਨਾਂ ਨੂੰ ਮੈਂ ਕਹਿੰਦਾ ਵੀ ਲੱਖਾਂ ਰੁਪਈਏ ਵੀ ਦੇਈ ਜਾਂਦੇ, ਜਿਨ੍ਹਾਂ ਦਾ ਗਾਇਕੀ, ਗੀਤਕਾਰੀ, ਸੰਗੀਤ ਦੇ ਖੇਤਰ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਗਾ। ਤੇ ਪਰਵਾਨਾ ਜੀ ਐਡੇ ਵੱਡੇ ਗੀਤਕਾਰ ਤੇ ਗਾਇਕ, ਅੱਜ ਉਹਨਾਂ ਦੇ ਇਸ ਅੰਤਮ ਯਾਤਰਾ ਦੇ ਵਿੱਚ ਅੰਤਮ ਸੰਸਕਾਰ ਮੌਕੇ ਇੰਨੀ ਘੱਟ ਗਿਣਤੀ 'ਚ ਲੋਕ ਹੋਣੇ, ਮੈਂ ਸਮਝਦਾ ਵੀ ਬੜੀ ਸ਼ਰਮਨਾਕ ਜਿਹੀ ਗੱਲ ਆ। ਕੀ ਕਹਿਣਾ ਚਾਹੁੰਦੇ ਹੋ?
ਤੇ ਹੈ ਤਾਂ ਸ਼ਰਮਨਾਕ ਗੱਲ, ਕਿਉਂਕਿ ਜਦੋਂ ਸਾਨੂੰ ਮੈਨੂੰ ਬਬਲੂ ਦਾ ਫੋਨ ਗਿਆ ਦਸ ਵਜੇ ਦੇ ਕਰੀਬ, ਸਾਢੇ ਕੁ ਨੌ ਪੌਣੇ ਦਸ ਵਜੇ ਮੈਨੂੰ ਫੋਨ ਕੀਤਾ ਵੀ ਆਹ ਕਰਕੇ ਪਾਪਾ ਜੀ ਚੜ੍ਹਾਈ ਕਰ ਗਿਆ।
ਜੀ। ਜੀ।
ਮੈਂ ਫਿਰ ਜਿੰਨੇ ਮੇਰੇ ਲਿੰਕ ਵਾਲੇ ਕੁਛ ਬੰਦਿਆਂ ਨੇ ਮੈਨੂੰ ਵੀ ਫੋਨ ਆਏ ਕਦੋਂ ਸੰਸਕਾਰ ਆ, ਮੈਂ ਉਹਨਾਂ ਨੂੰ ਦੱਸਿਆ ਵੀ, ਪਰ ਦੱਸਣ ਦੇ ਬਾਵਜੂਦ ਨਹੀਂ ਆਏ।
ਹਾਂਜੀ,
ਤਾਂ ਹੁਣ ਆਪਾਂ ਇਹਦੇ 'ਚ ਕੀ ਕਰ ਸਕਦੇ, ਕਿਉਂਕਿ ਐਡੇ ਵੱਡੇ ਫਨਕਾਰ ਦਾ ਚਲੇ ਜਾਣਾ ਜਿਹੜਾ ਕਿ ਪੰਜਾਬੀ ਸੰਗੀਤ ਜਗਤ ਲਈ ਬਹੁਤ ਵੱਡਾ ਘਾਟਾ ਹੈ।
ਬਿਲਕੁਲ।
ਇਹ ਘਾਟਾ ਕਦੇ ਪੂਰਾ ਨਹੀਂ ਹੋਣਾ, ਕਿਉਂਕਿ ਐਡਾ ਵਧੀਆ ਗੀਤਕਾਰ, ਐਡਾ ਵਧੀਆ ਪਰਫਾਰਮਰ ਆ। ਹੁਣ ਵੀ ਜਦੋਂ ਮੈਂ ਦਸ ਦਿਨ ਪਹਿਲਾਂ ਮਿਲ ਕੇ ਗਿਆ, ਮੈਂ ਹੱਸਦਾ ਸੀ, ਮੈਂ ਕਿਹਾ ਤੁਸੀਂ ਜਲਦੀ ਜਲਦੀ ਠੀਕ ਹੋਵੋ, ਆਪਾਂ ਪਹਿਲਾਂ ਵਾਂਗੂ ਫੇਰ ਆਪਾਂ ਉਵੇਂ ਛਾਲਾਂ ਮਾਰਨੀਆਂ ਸਟੇਜਾਂ ਤੇ।
ਜੀ।
ਤੇ ਬੜਾ ਹੱਸਣਾ ਉਹਨਾਂ ਨੇ, ਬੜਾ ਹੱਸਿਆ, ਕਹਿੰਦਾ ਹਾਂ ਹਾਂ ਜ਼ਰੂਰ ਜ਼ਰੂਰ ਜ਼ਰੂਰ, ਕਿਉਂਕਿ ਮੈਂ ਵੀਡੀਓ ਦੇ ਵਿੱਚ ਵੀ ਹੋਵੇ ਪੂਰਾ ਖੁਸ਼ ਆ ਉਹ ਜਦੋਂ ਮੈਂ ਉਹਨਾਂ ਦੀ ਮੂਵੀ ਬਣਾਈ ਆ।
ਜੀ ਜੀ।
ਪਰ ਅੱਜ ਹੁਣ ਆਉਣਾ ਚਾਹੀਦਾ ਸੀ ਹੁਣ ਜਿੰਨੇ ਵੀ ਹੁਣ ਕੀ ਕਹਿ ਸਕਦੇ ਆਪਾਂ, ਉਹਨਾਂ ਦੀ ਸੋਚ ਹੈ।
ਤਰਾਸਦੀ ਹੈ ਇੱਕ, ਹਨਾ
ਹਾਂ, ਇਹ ਬਹੁਤ ਵੱਡੀ ਤਰਾਸਦੀ ਹੈ, ਆਉਣਾ ਚਾਹੀਦਾ ਸੀ। ਐਡੇ ਵੱਡੇ ਗੀਤਕਾਰ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ ਬਹੁਤ ਵੱਡਾ ਘਾਟਾ ਹੈ। ਉਹਨਾਂ ਨੂੰ ਵੀ ਚਲੋ ਕਈ ਫੇਸਬੁੱਕਾਂ ਤੇ ਆਪਦਾ ਹਾਜ਼ਰੀਆਂ ਲਵਾਈ ਜਾਂਦੇ ਆ, ਪਰ ਇੱਥੇ ਆਉਣਾ ਜ਼ਰੂਰੀ ਸੀ।
ਜੀ। ਸੋ ਦੋਸਤੋ, ਅੱਜ ਪਰਵਾਨਾ ਜੀ ਰੁਖਸਤ ਹੋ ਗਿਆ, ਅੰਤਮ ਸੰਸਕਾਰ ਹੋ ਗਿਆ, ਅਗਲੀਆਂ ਰਸਮਾਂ ਵੀ ਇਦਾਂ ਹੀ ਪੂਰੀਆਂ ਹੋ ਜਾਣੀਆਂ ਦਿਨ ਬ ਦਿਨ, ਪਰ ਉਹ ਜਿਹੜਾ ਸਰੀਰਕ ਤੌਰ ਤੇ ਇਨਸਾਨ ਚਲੇ ਜਾਂਦਾ ਦੁਨੀਆ ਦੇ, ਉਹ ਮੁੜ ਕੇ ਪਰਤ ਕੇ ਨਹੀਂ ਆਉਂਦਾ, ਕੇਵਲ ਯਾਦਾਂ ਹੀ ਰਹਿ ਜਾਂਦੀਆਂ। ਤੇ ਪਰਵਾਨਾ ਜੀ ਦੀਆਂ ਵੀ ਸਾਡੇ ਕੋਲ ਹੁਣ ਯਾਦਾਂ ਹੀ ਨੇ।
ਅਮਰ ਆਤਮਾ ਹੁਣ ਤੂੰ ਰੱਬਾ ਹੋ ਪਰਵਾਨੇ ਦੀ ਲੈਣ ਦੇ। ਮੇਰੇ ਰੱਬਾ ਠਹਿਰ ਜ਼ਰਾ, ਮੈਨੂੰ ਦੋ ਤਿੰਨ ਮਿੰਟਾਂ ਜੀ ਲੈਣ ਦੇ।